ਹਾਂ, ਉਹ ਤਾਂ ਬੜੀ ਚੱਲਣ ਦੀ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੀ ਇੱਥੇ ਮੀਟਿੰਗ ਰੱਖੀ ਆ, ਉਹ ਇਸ ਕਰਕੇ ਰੱਖੀ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਚਿੱਪ ਵਾਲੇ ਮੀਟਰ ਲਾਉਣ ਦੀ ਜਿਹੜੀ ਆ ਤਿਆਰੀ ਕਰਕੇ ਬੈਠੀ ਆ। 31 ਅਗਸਤ ਤੱਕ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਜਿਹੜੇ ਸਰਕਾਰੀ ਮੁਲਾਜ਼ਮ ਆ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਆ ਉਹ ਮੀਟਰ ਲਾਏ ਜਾਣੇ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕਮਰਸ਼ੀਅਲ ਯੂਜ਼ ਬਿਜਲੀ ਕਰਦੇ ਉਹਨਾਂ ਦੇ ਲੱਗਣਗੇ ਤੇ ਫਿਰ ਬਾਅਦ ਦੇ ਵਿੱਚ ਜਿਹੜੇ ਆਮ ਖਪਤਕਾਰ ਘਰੇਲੂ ਬਿਜਲੀ ਵਰਤਦੇ ਆ ਜਾਂ ਕਿਸਾਨਾਂ ਦੀਆਂ ਮੋਟਰਾਂ, ਉਹਨਾਂ ਦੇ ਜਿਹੜੇ ਆ ਉਹ ਮੀਟਰ ਲੱਗਣਗੇ। ਅਸੀਂ ਇਸ ਕਰਕੇ ਐਡਵਾਂਸ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਆ ਕਿ ਇਹ ਚਿੱਪ ਵਾਲੇ ਮੀਟਰ ਦੇ ਪਿੱਛੇ ਬਹੁਤ ਸਾਰੀਆਂ ਜਿਹੜੀਆਂ ਬਰੀਕੀਆਂ ਵਾ, ਉਹਨੂੰ ਵੇਖਣ ਦੀ ਲੋੜ ਆ ਵੀ ਸਰਕਾਰ ਚਿੱਪ ਵਾਲੇ ਮੀਟਰ ਲਾਉਣਾ ਕਿਉਂ ਚਾਹੁੰਦੀ ਹੈ। ਅਸੀਂ ਦੱਸਣਾ ਚਾਹੁੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਆ, ਜਦੋਂ ਕਿਤੇ ਆਈ ਸੀਗੀ ਤੇ ਉਸ ਸਮੇਂ ਸਰਕਾਰ ਨੇ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਦੇ ਕੋਲੋਂ ਜ਼ਮੀਨ ਦੀ ਮੰਗ ਕੀਤੀ ਕਿ ਸਾਨੂੰ ਜਿਹੜੀਆਂ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਜਿਹੜੀਆਂ ਮਤਾ ਪਾ ਕੇ ਜ਼ਮੀਨ ਦੇਣ ਤੇ ਅਸੀਂ ਜਿਹੜਾ ਉਹਦੇ ਤੇ ਪਾਵਰ ਆਪਣਾ ਬਿਜਲੀ ਬੋਰਡ ਬਣਾ ਕੇ, ਜਿਹੜਾ ਪਾਵਰ ਗ੍ਰਿਡ ਲਾ ਕੇ ਤੇ ਲੋਕਾਂ ਨੂੰ ਜਿਹੜੀ ਆ ਬਿਜਲੀ ਸਸਤੀ ਦਿਆਂਗੇ। ਉਹ 1948 ਦਾ ਜਿਹੜਾ ਐਕਟ ਸੀਗਾ, ਉਹਦੇ ਵਿੱਚ 3% ਮੁਨਾਫਾ ਕਮਾਉਣ ਦੀ ਪ੍ਰੋਵੀਜ਼ਨ ਸੀ ਕਿ 3% ਤੋਂ ਜ਼ਿਆਦਾ ਮੁਨਾਫਾ ਜਿਹੜਾ ਨਹੀਂ ਸੀ ਕਮਾਉਣਾ ਉਹਨਾਂ ਨੇ। ਉਹ ਇੱਕ ਕਿਸਮ ਦਾ ਗੁਰਦੁਆਰਾ ਸੀਗਾ, ਜਿਵੇਂ ਕਿ ਮੰਨ ਲਓ ਕਿ ਆਹ ਗੁਰਦੁਆਰਾ ਆ, ਇਸ ਗੁਰਦੁਆਰੇ ਦੇ ਵਿੱਚ ਕੋਈ ਵੀ ਆਣ ਕੇ ਆਪਣਾ ਪ੍ਰੋਗਰਾਮ ਕਰ ਲਈ ਤੇ ਕੋਈ ਬਹੁਤਾ ਪੈਸਾ ਤੇ ਨਹੀਂ ਸਾਡਾ ਲੱਗਦਾ, ਠੀਕ ਹੈ ਜੀ। ਉਹ ਹੁਣ ਗੁਰਦੁਆਰਾ ਜਿਹੜਾ ਪੰਜਾਬ ਦੇ ਲੋਕਾਂ ਕੋਲੋਂ ਖੋਹ ਕੇ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਉਹ ਵੇਚਿਆ ਜਾ ਰਿਹਾ। ਅਸੀਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਅਸੀਂ ਉਹਨੂੰ ਇਸ ਕਰਕੇ ਚੁਣਿਆ ਸੀਗਾ ਕਿ ਉਹ 5 ਸਾਲ ਦਾ ਸਾਰਾ ਜਿੰਨਾ ਸਾਡਾ ਸਰਕਾਰੀ ਸੰਪਤੀ ਹੈਗੀ ਆ, ਸਾਰਾ ਸਿਸਟਮ ਆ ਸਰਕਾਰ ਦਾ, ਇਹਦੇ ਵਿੱਚ ਤਹਿਸੀਲਾਂ ਆ, ਪਾਵਰ ਪਲਾਂਟ ਆ, ਹੋਰ ਵੀ ਜੋ ਸਰਕਾਰੀ ਸਾਜ਼ੋ ਸਮਾਨ ਹੈਗਾ, ਰੋਡਵੇਜ਼ ਆ, ਉਹਨੂੰ ਚਲਾਉਣ ਵਾਸਤੇ, ਪ੍ਰਬੰਧ ਸੰਭਾਲਣ ਵਾਸਤੇ ਚੁਣਿਆ ਸੀ, ਨਾ ਕਿ ਸਰਕਾਰ ਨੂੰ ਇਹ ਅਧਿਕਾਰ ਦਿੱਤੇ ਸੀ ਦੇਸ਼ ਦੇ ਲੋਕਾਂ ਨੇ ਕਿ ਉਹ ਸਮਾਨ ਜਿਹੜਾ ਵਾ ਉਹ ਪ੍ਰਾਈਵੇਟ ਕੰਪਨੀਆਂ ਨੂੰ ਵੇਚ ਵੇਚੀ ਜਾਣ। ਹੁਣ ਇਸ ਵੇਲੇ ਸਰਕਾਰ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਜਿਹੜੇ ਪਾਵਰ ਪਲਾਂਟ 1948 ਦੇ ਐਕਟ ਮੁਤਾਬਕ ਲੱਗੇ ਸੀ ਲੋਕਾਂ ਨੂੰ ਸਸਤੀ ਬਿਜਲੀ ਦੇਣ ਵਾਸਤੇ, ਉਹ ਪ੍ਰਾਈਵੇਟ ਕੰਪਨੀਆਂ ਨੂੰ ਸਾਡੀਆਂ ਸਣੇ ਜ਼ਮੀਨਾਂ ਜਿਹੜਾ ਵੇਚ ਰਹੇ ਆ। ਇਸ ਕਰਕੇ ਸਾਡਾ ਦੇਸ਼ ਦੇ ਮਾਲਕ ਹੋਣ ਦੇ ਨਾਤੇ ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਤੇ ਸਰਕਾਰ ਨੂੰ ਜਿਹੜਾ ਇਹ ਦੱਸਣ ਦਾ ਯਤਨ ਕਰਾਂਗੇ ਕਿ ਜੇ ਤੁਸੀਂ ਪਿੰਡਾਂ ਦੇ ਵਿੱਚ ਆਉਂਦੇ ਜੀ ਤੇ ਅਸੀਂ ਤੁਹਾਡਾ ਚਿੱਪ ਵਾਲੇ ਮੀਟਰਾਂ ਦੇ ਉੱਤੇ ਵਿਰੋਧ ਕਰਾਂਗੇ। ਜੇ ਪਾਵਰਕਾਮ ਜਿਹੜੀ ਆ ਉਹ ਬਿਜਲੀ ਵੇਚਦੀ ਆ, ਤੇ ਤੁਸੀਂ ਵੇਖੋ ਕਿ ਇਹਦੇ ਵਿੱਚ ਜਦੋਂ ਕਿਤੇ ਇਹ ਸਰਕਾਰੀ ਅਦਾਰਾ ਸੀ ਤੇ ਉਦੋਂ ਇੰਨੇ ਮੁਲਾਜ਼ਮ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ, 1,40,000 ਮੁਲਾਜ਼ਮ ਇਹਦੇ ਵਿੱਚ ਕੰਮ ਕਰਦਾ ਸੀ, ਤੇ ਅੱਜ ਜਿਹੜੇ ਆ ਨਾਂ ਦੇ ਬਰਾਬਰ ਰਹਿ ਗਏ ਆ ਮੁਲਾਜ਼ਮ। ਅੱਗੇ ਕਿਸੇ ਨੂੰ ਨੌਕਰੀ ਦੀ ਆਸ ਕੋਈ ਨਹੀਂ। ਵੱਡੇ ਵੱਡੇ ਜਿਹੜੇ ਆ ਸਰਕਾਰ ਦਾਅਵੇ ਕਰਦੀ ਸੀ ਕਿ ਅਸੀਂ ਜਿਹੜੇ ਆ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਜੂਗੀ, ਵਿਦੇਸ਼ਾਂ ਨੂੰ ਜਿਹੜੇ ਲੋਕ ਜਾ ਰਹੇ ਉਹ ਵਿਦੇਸ਼ਾਂ ਤੋਂ ਇੱਥੇ ਆਣ ਕੇ ਕੰਮ ਕਰਨਗੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਵੀ ਪੁੱਛਣ ਦਾ ਯਤਨ ਕਰ ਰਹੇ ਹਾਂ ਕਿ ਜਦੋਂ ਤੁਸੀਂ ਸਾਰੇ ਮਹਿਕਮੇ ਚੁੱਕ ਕੇ ਪ੍ਰਾਈਵੇਟ ਕਰ ਦੇਣੇ ਆ ਤੇ ਨੌਜਵਾਨਾਂ ਨੂੰ ਨੌਕਰੀ ਦੇਣੀ ਕਿੱਥੇ ਹੈ? ਜਦੋਂ ਸਰਕਾਰੀ ਕੋਈ ਅਦਾਰਾ ਤੁਸੀਂ ਛੱਡਣਾ ਹੀ ਨਹੀਂ ਹੈ, ਮਾਰਕੀਟ ਕਮੇਟੀ ਖਤਮ ਕੀਤੀ ਜਾ ਰਹੀ ਆ, ਮੰਡੀਆਂ ਦੇ ਵਿੱਚ ਉਸ ਅਦਾਰੇ ਦੇ ਵਿੱਚ ਮਾਰਕੀਟ ਕਮੇਟੀ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਆ ਉਹ ਕੰਮ ਕਰਦੇ ਸੀ, ਮਾਰਕੀਟ ਕਮੇਟੀ ਖਤਮ ਕੀਤੀ ਜਾ ਰਹੀ ਆ, ਬਿਜਲੀ ਬੋਰਡ ਖਤਮ ਕੀਤਾ ਜਾ ਰਿਹਾ, ਤਹਿਸੀਲਾਂ ਖਤਮ ਕੀਤੀਆਂ ਜਾ ਰਹੀਆਂ, ਪਟਵਾਰੀ ਸਾਡੇ ਕੋਲ ਹੈ ਨਹੀਂ। ਠੀਕ ਹੈ ਜੀ, ਤੋ ਕਿਵੇਂ ਜਿਹੜਾ ਵਾ ਮਤਲਬ ਤੁਸੀਂ ਲੋਕਾਂ ਨੂੰ ਨੌਕਰੀ ਦਿਓਗੇ? ਲੋਕਾਂ ਦੇ ਨਾਲ ਜਿਹੜੀ ਆ ਸਰਕਾਰ ਝੂਠ ਬੋਲ ਰਹੀ ਆ। ਇਸ ਕਰਕੇ ਅਸੀਂ ਜਿਹੜਾ ਅੱਜ ਮਤਲਬ ਕਿ ਇਹਦਾ ਕਰ ਰਹੇ ਆ 14 ਜੁਲਾਈ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਜੋ ਅੱਜ ਮੀਟਿੰਗ ਕਰਾਈ ਜਾ ਰਹੀ ਹੈ ਪਿੰਡ ਬਦਾਦਪੁਰ ਵਿਖੇ, ਤੇ ਇਹ ਕਾਹਦੇ ਸੰਬੰਧ ਵਿੱਚ ਕਰਾਈ ਜਾ ਰਹੀ ਹੈ?
ਅੱਜ ਜਿਹੜੀ ਮੀਟਿੰਗ ਰੱਖੀ ਆ ਬਦਾਦਪੁਰ ਦੇ ਵਿੱਚ, ਆਪਣਾ 14 ਜੁਲਾਈ ਨੂੰ ਚੀਫ ਪਾਵਰਕਾਮ ਦੇ ਜਿਹੜੇ ਦਫ਼ਤਰ ਆ ਉਹਨਾਂ ਦੇ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗਣ ਜਾ ਰਹੇ ਆ, ਤੇ ਉਹਦੇ ਸੰਬੰਧ ਦੇ ਵਿੱਚ ਪਿੰਡ ਪੱਧਰ 'ਤੇ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ, ਕਿਉਂਕਿ ਪੰਜਾਬ ਦੀ ਸਰਕਾਰ ਜਿਹੜਾ ਸਾਡਾ ਬਿਜਲੀ ਬੋਰਡ ਆ ਉਹਨੂੰ ਨਿੱਜੀ ਕੰਪਨੀਆਂ ਦੇ ਕੋਲ ਜਿਹੜਾ ਵੇਚਣ ਜਾ ਰਹੀ ਆ।
ਹਾਂਜੀ।
ਇਹ ਲਗਾਤਾਰ ਜਿਹੜਾ ਕਿ ਨਿੱਜੀਕਰਨ ਹੋ ਰਿਹਾ, ਉਹਦੇ ਤਹਿਤ ਹੀ ਇਹ ਜਿਹੜਾ ਸਾਡਾ ਪਾਵਰਕਾਮ ਨੂੰ ਦੇ ਦਿੱਤਾ ਆ ਇਹਨਾਂ ਨੇ ਅਧਿਕਾਰ। ਪਹਿਲਾਂ ਬਿਜਲੀ ਪੈਦਾ ਕਰਨ ਦਾ ਅਧਿਕਾਰ ਦਿੱਤਾ ਸੀ, ਇਸ ਵੇਲੇ ਬਿਜਲੀ ਵੇਚਣ ਦੇ ਅਧਿਕਾਰ ਵੀ ਜਿਹੜੇ ਆ ਉਹ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਜਾ ਰਹੇ ਆ। ਅਤੇ ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਆਪਣੇ 14 ਜੁਲਾਈ ਨੂੰ ਚੀਫ ਦਫ਼ਤਰਾਂ ਦੇ ਉੱਤੇ ਧਰਨੇ ਲਾਉਣੇ ਆ। ਉਹਦੇ ਵਾਸਤੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਪੂਰੇ ਪੰਜਾਬ ਦੇ ਪਿੰਡ ਪੱਧਰ 'ਤੇ ਜਾ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਦੱਸਣ ਦਾ ਯਤਨ ਕਰ ਰਹੇ ਹਾਂ ਕਿ ਜੇ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਆ ਨਿੱਜੀ ਕੰਪਨੀਆਂ ਦੇ ਕੋਲ ਗਈ ਅਤੇ ਫਿਰ ਜਿਹੜੀ ਆ ਉਹ ਖਪਤਕਾਰ ਨੂੰ ਬਿਜਲੀ ਜਿਹੜੀ ਆ ਉਹ ਬਹੁਤ ਮਹਿੰਗੀ ਮਿਲੂਗੀ। ਇੱਥੋਂ ਤੱਕ ਕਿ ਸਾਡੇ ਖੇਤੀਬਾੜੀ ਮੋਟਰਾਂ ਦੇ ਉੱਤੇ ਵੀ ਜਿਹੜੇ ਆ ਮੀਟਰ ਲੱਗਣਗੇ ਅਤੇ ਜਿਹੜੀ ਸਾਡੀ ਘਰੇਲੂ ਬਿਜਲੀ ਆ ਉਹ ਵੀ ਜਿਹੜੀ ਆ ਪ੍ਰੀਪੇਡ ਮੀਟਰਾਂ ਦੇ ਜ਼ਰੀਏ ਦਿੱਤੀ ਜਾਊਗੀ, ਅਤੇ ਜਿਹੜਾ ਖਪਤਕਾਰ ਦਾ ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਹੋਣ ਜਾ ਰਿਹਾ, ਉਹਦੇ ਵਾਸਤੇ ਲਾਮਬੰਦੀ ਜਿਹੜੀ ਆ ਕਰ ਰਹੇ ਆ। ਦੂਸਰਾ ਵਾ ਕਿ ਜਿਹੜੀ ਆ ਪੰਜਾਬ ਸਰਕਾਰ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੀ ਆ, ਜਿਹੜਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਸਰਾਸਰ ਧੱਕਾ ਆ, ਕਿਉਂਕਿ ਲੈਂਡ ਪੂਲਿੰਗ ਨੀਤੀ ਦੇ ਜ਼ਰੀਏ ਉਹਨਾਂ ਨੇ ਪੂਰੇ ਪੰਜਾਬ ਦੀ ਜਿਹੜੀ ਜ਼ਮੀਨ ਆ ਉਹਦੇ ਤੋਂ ਕਿਸਾਨ ਨੂੰ ਜਿਹੜਾ ਵਾਂਝਾ ਕਰ ਦੇਣਾ, ਅਤੇ ਜਿਹੜੀਆਂ ਕਲੋਨੀਆਂ ਅਰਬਨ ਸਟੇਟ ਕਹਿੰਦੇ ਕਿ ਬਣਾਉਣੀਆਂ, ਉਹ ਅਰਬਨ ਸਟੇਟ ਇੱਥੇ ਪਹਿਲਾਂ ਵੀ ਕਲੋਨੀਆਂ ਬਣੀਆਂ ਸੀ, ਉਹਨਾਂ ਦੇ ਵਿੱਚ ਅਜੇ ਕੋਈ ਜਿਹੜਾ ਵਾ ਉਹ ਲੋਕ ਆਣ ਕੇ ਵਸਣ ਨਹੀਂ ਲੱਗੇ, ਅਤੇ ਜਿਹੜੀਆਂ ਨਵੀਆਂ ਕਲੋਨੀਆਂ ਬਣਾਉਣੀਆਂ, ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਜੀ ਨੂੰ ਕਿ ਇਹਦੇ ਵਿੱਚ ਕਿੱਥੋਂ ਲੋਕ ਲਿਆ ਕੇ ਵਸਾਉਣੇ ਆ? ਸਾਡੇ ਦੇਸ਼ ਦਾ ਨੌਜਵਾਨ ਇੱਥੇ ਰੁਜ਼ਗਾਰ ਨਾ ਹੋਣ ਕਰਕੇ ਉਹ ਵਿਦੇਸ਼ਾਂ ਨੂੰ ਜਾ ਰਿਹਾ, ਅਤੇ ਤੁਸੀਂ ਇੱਥੇ ਅਰਬਨ ਜਿਹੜੀਆਂ ਸਟੇਟਾਂ ਬਣਾ ਕੇ ਉਹਦੇ ਵਿੱਚ ਕਿਹਨਾਂ ਨੂੰ ਇੱਥੇ ਵਸਾਉਣ ਦੀ ਜਿਹੜੀ ਆ ਉਹ ਤਿਆਰੀ ਕਰ
ਜਿਹੜਾ ਇਹ ਪ੍ਰਧਾਨ ਜੀ ਧਰਨਾ ਵਾ, ਇਹ ਅਣਮਿੱਥਾ ਲੱਗੂਗਾ ਕਿ ਜਾਂ ਇੱਕ ਦਿਨ ਵਾਸਤੇ ਲੱਗੂਗਾ ਜੀ?
ਇਹ ਧਰਨਾ ਜੀ ਇੱਕ ਦਿਨ ਵਾਸਤੇ ਲੱਗੂਗਾ।
ਜੀ।
ਅਸੀਂ ਸਰਕਾਰ ਨੂੰ ਇਸ ਗੱਲ ਦਾ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਾਂਗੇ ਕਿ ਮਤਲਬ ਕਿ ਇਹ ਜੇ ਤੁਸੀਂ ਪਿੰਡਾਂ ਵਾਲੇ ਪਾਸੇ ਨੂੰ ਚਿੱਪ ਵਾਲੇ ਮੀਟਰ ਲੈ ਕੇ ਆਓਗੇ ਅਤੇ ਅਸੀਂ ਤੁਹਾਡਾ ਮੂੰਹ ਤੋੜਵਾਂ ਜਵਾਬ ਜਿਹੜਾ ਪਿੰਡਾਂ ਦੇ ਵਿੱਚ ਦੇਵਾਂਗੇ।
ਹਾਂਜੀ। ਜੀ। ਜੀ, ਕਿੰਨੀ ਤਰੀਕ ਦਾ ਧਰਨਾ ਦੱਸਿਆ ਜੀ?
ਇਹ ਜੀ 14 ਜੁਲਾਈ ਨੂੰ ਜਿਹੜਾ ਧਰਨਾ ਲੱਗਣ ਜਾ ਰਿਹਾ ਪੂਰੇ ਪੰਜਾਬ ਦੇ ਜਿਹੜੇ ਚੀਫ ਦਫ਼ਤਰ ਆ ਉਹਨਾਂ 'ਤੇ ਅਤੇ ਐਸਸੀ ਦਫ਼ਤਰ।
ਜੀ। ਓਕੇ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।